ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਪਸ਼ੂ ਮੰਡੀ ਮਾਨਸਾ ਕੀ ਵੀਡੀਓ। ਤੋਂ ਪਸ਼ੂ ਮੰਡੀ ਮਾਨਸਾ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ ਸਟੇਟ ਪੰਜਾਬ ਦੇ ਵਿੱਚ, ਤੋਂ ਜ਼ਿਲ੍ਹਾ ਵੀ ਮਾਨਸਾ ਹੈ। ਬਹੁਤ ਜ਼ਿਆਦੀਆਂ ਭੈਂਸਾਂ ਇਸ ਮੰਡੀ ਦੇ ਵਿੱਚ ਆਉਂਦੀਆਂ, ਨੀਲੀ ਰਾਵੀ ਬਰਾਊਨ ਕਲਰ ਕੀ, ਮੁਰਾ ਕੁਆਲਿਟੀ ਕੀ। ਤੁਸੀਂ ਦੇਖ ਰਹੇ ਹੋ ਜੀ YouTube channel double dairy farm. Video ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਕਰਦਾ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਘੰਟੀ ਵਾਲਾ ਬਟਨ ਪ੍ਰੈਸ ਕਰ ਲਿਓ, ਕਿਉਂਕਿ ਜਿੰਨੀਆਂ ਵੀ ਵੀਡੀਓ ਹੋਰ ਚੈਨਲ ਤੇ ਅਪਲੋਡ ਕਰਾਂਗੇ ਉਹਨਾਂ ਦਾ ਨੋਟੀਫਿਕੇਸ਼ਨ ਦੋਸਤੋ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੂਗਾ। ਤੁਸੀਂ ਦੇਖ ਰਹੇ ਹੋ ਜੀ YouTube channel double dairy farm. ਸਵਾਗਤ ਹੈ ਜੀ ਤੁਹਾਡਾ YouTube channel double dairy farm ਤੇ। ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਪਸ਼ੂ ਮੰਡੀ ਮਾਨਸਾ ਦੀ ਵੀਡੀਓ ਦਿਖਾ ਰਿਹਾ, ਸਟੇਟ ਪੰਜਾਬ ਦੇ ਵਿੱਚ ਲੱਗਦੀ ਹੈ, ਹਰ ਸ਼ੁੱਕਰਵਾਰ ਲੱਗਦੀ ਹੈ, ਤੇ ਜ਼ਿਲ੍ਹਾ ਵੀ ਮਾਨਸਾ ਜੀ। ਟੌਪ ਕਲਾਸ ਦੀਆਂ ਮੱਝਾਂ ਆਉਂਦੀਆਂ ਇਸ ਮੰਡੀ ਦੇ ਵਿੱਚ, ਦੇਖ ਸਕਦੇ ਜੀ ਤੁਸੀਂ। ਓਵਰਵਿਊ ਦੇ ਵਿੱਚ ਮੈਂ ਵੀਡੀਓ ਦਿਖਾ ਰਿਹਾ, ਬਹੁਤ ਸੋਹਣੀਆਂ ਮੱਝਾਂ ਜੀ। ਗੱਲਬਾਤ ਕਰਾਂਗੇ ਬਾਈ ਜੀ ਨਾਲ। ਆਹ ਦੇਖ ਸਕਦੇ ਹੋ ਜੀ ਮੱਝ, ਬਹੁਤ ਸੋਹਣੀ ਮੱਝ ਆ, ਪਿੱਠ ਪੁੱਟਾ, ਹਾਈਟ ਲੈਂਥ ਕਾਫੀ ਸ਼ਾਨਦਾਰ ਆ ਇਹਦਾ, ਦੇਖ ਸਕਦੇ ਤੁਸੀਂ। ਦੁੱਧ ਵਾਲੀ ਮੱਝ ਦਿਖਾ ਰਿਹਾ ਜੀ, ਤਿੰਨ ਚਾਰ ਮੱਝਾਂ ਲੈ ਕੇ ਪਹੁੰਚੇ ਹੋਏ ਜੀ। ਮੱਝਾਂ ਦੀ ਡਿਟੇਲ ਬਾਈ ਜੀ ਤੋਂ ਲੈ ਕੇ ਸ਼ੇਅਰ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੰਨੀਆਂ ਮੱਝਾਂ ਲੈ ਕੇ ਆਏ ਹੋ ਜੀ?
ਸਤਿ ਸ੍ਰੀ ਅਕਾਲ ਜੀ। ਦੋ ਲੈ ਕੇ ਆਏ ਜੀ।
ਦੋ ਲੈ ਕੇ ਆਏ ਹੋ।
ਹਾਂਜੀ।
ਸਾਹਮਣੇ ਵਾਲੀ ਮੱਝ ਕਿਹੜੇ ਸੂਏ ਸੂਈ ਹੋਈ ਹੈ ਜੀ?
ਇਹ ਤੀਸਰੇ ਸੂਏ ਜੀ।
ਤੀਜੇ ਸੂਈ ਆ?
ਹਾਂਜੀ।
ਓਕੇ, ਕਿੰਨੇ ਦਿਨਾਂ ਦੀ ਸੂਈ ਆ ਜੀ?
ਇਹ ਡੇਢ ਮਹੀਨੇ ਦੀ।
ਡੇਢ ਦੀ। ਦੋਸਤੋ ਦੇਖ ਸਕਦੇ ਹੋ ਡੇਢ ਮਹੀਨੇ ਦੀ ਮੱਝ ਸੂਈ ਆ, ਬਹੁਤ ਸੋਹਣੀ ਮੱਝ ਆ, ਕਾਫੀ ਸ਼ਾਨਦਾਰ, ਡੇਢ ਮਹੀਨੇ ਦੀ ਸੂਈ ਹੋਈ। ਛੇ ਦੇ ਕੱਟੀ ਆ ਜੀ, ਦੇਖ ਸਕਦੇ ਤੁਸੀਂ ਸਿੰਗਾਂ ਦੀ ਕੁਆਲਿਟੀ, ਬਾਡੀ ਬਣਤਰ ਦੇਖ ਸਕਦੇ। ਦੁੱਧ ਕਿੰਨਾ ਜੀ ਥੱਲੇ?
ਦੁੱਧ ਇਸ ਟਾਈਮ ਤੇਰਾਂ ਕਿਲੋ ਹੈ ਜੀ।
ਤੇਰਾਂ ਲੀਟਰ ਹੈ।
ਹਾਂਜੀ, ਤਿਆਰ।
ਓਕੇ, ਰੇਟ ਕਿੰਨਾ ਕੁ ਮੰਗਦੇ ਹੋ ਜੀ?
ਰੇਟ ਇੱਕ ਵੀਹ ਮੰਗਦੇ ਆ ਜੀ।
ਇੱਕ ਵੀ ਮੰਗਦੇ ਹੋ। ਕਿੰਨੇ ਦੀ ਸੇਲ ਕਰ ਦਿਓਗੇ ਲਾਸਟ 'ਚ?
ਇੱਕ ਪੰਜ ਦੀ ਦੇਵਾਂਗੇ ਜੀ।
ਇੱਕ ਪੰਜ ਦੀ।
ਹਾਂਜੀ।
ਕੀ ਨਾਮ ਆ ਜੀ ਆਪਣਾ?
ਨਿਸ਼ਾਨ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਨੂਰਪੁਰਾ ਜੀ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਕਿਹੜਾ ਜੀ? ਤੋ ਆਪਣਾ ਮੋਬਾਈਲ ਨੰਬਰ ਕਿੰਨਾ ਜੀ?
ਨੱਬੇ ਪੰਜ ਸੌ ਚੌਂਹਠ ਜੀ, ਨੱਬੇ ਪੰਜ ਸੌ ਚੌਂਹਠ ਡਬਲ ਜ਼ੀਰੋ ਪੰਜ ਸੌ ਦਸ।
ਓਕੇ ਜੀ, ਧੰਨਵਾਦ ਜੀ।
ਹਾਂਜੀ, ਠੀਕ।
ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਸੋਹਣੀ ਮੱਝ, ਪਿੱਠ ਪੁੱਟਾ, ਹਾਈਟ ਲੈਂਥ, ਬਾਡੀ ਬਣਤਰ ਦੇਖ ਸਕਦੇ ਹੋ ਤੁਸੀਂ। ਬਾਈ ਜੀ ਮਾਨਸਾ ਸੇਲ ਕਰਨ ਲਈ ਪਹੁੰਚੇ ਹੋਏ ਨੇ, ਦੇਖ ਸਕਦੇ ਜੀ ਤੁਸੀਂ। ਸਿੰਗਾਂ ਦੀ ਕੁਆਲਿਟੀ ਵਧੀਆ ਹੈ, ਥਣਾਂ ਦੀ ਕੁਆਲਿਟੀ ਬਹੁਤ ਵਧੀਆ, ਅਡਰ ਦਾ ਸਾਈਜ਼, ਹਵਾਨਾ ਬਹੁਤ ਸੋਹਣਾ। ਤੁਸੀਂ ਬਾਈ ਜੀ ਨਾਲ ਗੱਲ ਕਰ ਸਕਦੇ ਜੇ, ਕੰਟੈਕਟ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ। ਅੱਗੇ ਇੱਕ ਮੱਝ ਹੋਰ ਆ ਬਾਈ ਜੀ, ਨਾਲ ਦੀ ਤੁਹਾਡੀ ਨਾ?
ਹਾਂਜੀ, ਆਪਣੀ ਆ ਜੀ ਨਾਲ ਦੀ।
ਨਾਲ ਵਾਲੀ ਮੱਝ ਬਹੁਤ ਸੋਹਣੀ ਆ, ਦੇਖ ਸਕਦੇ ਤੁਸੀਂ, ਪੂਛ ਕੱਟੀ ਹੋਈ ਆ, ਬਿਲਕੁਲ ਪਤਲੀ ਚਮੜੀ ਦੀ।
ਡਿਟੇਲ ਇਸ ਮੱਝ ਦੀ ਵੀ ਲੈ ਕੇ ਬਾਈ ਤੋਂ ਸ਼ੇਅਰ ਕਰਾਂਗੇ।
ਹਾਂਜੀ।
ਦੇਖ ਸਕਦੇ ਹੋ ਜੀ ਤੁਸੀਂ। ਬਾਈ ਜੀ, ਦੂਜਾ ਨੰਬਰ ਮੱਝ ਇਹ ਕਿਹੜੇ ਸੂਏ ਸੂਈ ਆ?
ਇਹ ਦੂਸਰੇ ਜੀ।
ਦੂਸਰੇ।
ਹਾਂਜੀ।
ਇਹਦੇ ਥੱਲੇ ਦੁੱਧ ਕਿੰਨਾ ਹੈ ਬਾਈ ਜੀ?
ਇਹ ਫਿਰ ਦਸ ਕਿਲੋ ਤਿਆਰ ਹੈ ਜੀ ਹੁਣ।
ਦਸ ਤਿਆਰ ਹੈਗਾ।
ਹਾਂਜੀ।
ਰੇਟ ਇਹਦਾ ਕੀ ਕਰਦੇ ਹੋ ਜੀ?
ਇਹਦਾ ਪਚਾਸੀ ਜੀ।
ਪਚਾਸੀ, ਪਚਾਸੀ ਹਜ਼ਾਰ।
ਹਾਂ ਹਾਂਜੀ।
ਇਹ ਕਿੰਨੇ ਦੀ ਛੱਡ ਦੋਗੇ ਲਾਸਟ?
ਇਹ ਪਚੱਤਰ ਦੀ ਜੀ।
ਪਝੱਤਰ ਦੀ।
ਹਾਂਜੀ।
ਠੀਕ ਆ। ਲਾਸਟ 'ਚ ਆਪਣਾ ਮੋਬਾਈਲ ਨੰਬਰ ਦੱਸੀ।
ਨੱਬੇ ਪੰਜ ਸੌ ਚੌਂਹਠ ਜੀ, ਡਬਲ ਜ਼ੀਰੋ ਪੰਜ ਸੌ ਦਸ ਜੀ।
ਓਕੇ, ਧੰਨਵਾਦ ਜੀ। ਕਿਸਾਨ ਦੋਸਤੋ, ਅੱਗੇ ਇੱਕ ਮੱਝ ਹੋਰ ਤੁਹਾਨੂੰ ਦਿਖਾਈ ਜਾਂਦੇ ਹਾਂ। ਬਹੁਤ ਸੋਹਣੀ ਮੱਝ, ਕੱਦ ਕਾਠ, ਹਾਈਟ ਲੈਂਥ ਦੇਖ ਸਕਦੇ ਤੁਸੀਂ। ਬਹੁਤ ਵਧੀਆ ਮੱਝ ਆ ਜੀ, ਬਿਲਕੁਲ ਪਤਲੀ ਚਮੜੀ ਦੀ। ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਫੇਸ ਕੁਆਲਿਟੀ। ਪ੍ਰੋਪਰ ਜਾਣਕਾਰੀ ਬਾਈ ਜੀ ਤੋਂ ਲੈ ਕੇ ਸ਼ੇਅਰ ਕਰਾਂਗੇ, ਕਿਹੜੇ ਸੂਏ ਸੂਈ ਆ, ਦੁੱਧ ਕਿੰਨਾ ਹੈ, ਕਿੰਨੇ ਦੀ ਸੇਲ ਕਰਨਗੇ। ਦੇਖ ਸਕਦੇ ਜੀ, ਮਾਨਸਾ ਦੀ ਵੀਡੀਓ ਦਿਖਾ ਰਿਹਾ ਜੀ ਤੁਹਾਨੂੰ। ਵਾਰ-ਵਾਰ ਰਿਕੁਐਸਟ ਕਰ ਰਹਾ ਹਾਂ ਜੀ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਘੰਟੀ ਵਾਲਾ ਬਟਨ ਪ੍ਰੈਸ ਕਰ ਲਿਓ ਜੀ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੂਗਾ। ਮੇਰੇ ਤੋਂ ਪੰਜਾਬੀ ਤਾਂ ਬਣਦੀਆਂ ਨਹੀਂ ਪਈਆਂ, ਕਿਉਂਕਿ ਚੈਨਲ ਮੇਰੇ ਹਿੰਦੀ ਸਾਰੇ, ਤੇ ਮੈਂ ਇੱਕ ਬਣਾਇਆ ਹੋਰ ਪੰਜਾਬੀ।
ਕੋਈ ਚੱਕਰ ਨਹੀਂ।
ਕਈ ਬੰਦਿਆਂ ਨੇ ਪੰਜਾਬੀ ਚ ਪਾ ਲਿਆ ਕਰ, ਉਹ ਪੰਜਾਬੀ ਬੋਲੀ ਨਹੀਂ ਜਾਂਦੀ।
ਹੂੰ ਹੂੰ ਹੂੰ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿੰਨੀਆਂ ਮੱਝਾਂ ਲੈ ਕੇ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਦੋ ਲੈ ਕੇ ਆਏ ਜੀ।
ਦੋ ਲੈ ਕੇ ਆਏ ਜੀ।
ਹਾਂਜੀ।
ਓਕੇ, ਜਿਹੜੀ ਜਿਹੜੀ ਪਹਿਲਾ ਨੰਬਰ ਚਲਾ ਕੇ ਦਿਖਾਈ ਆ, ਕਿਹੜੇ ਸੂਏ ਸੂਈ ਆ ਜੀ?
ਹਾਂਜੀ। ਇਹ ਤੀਜੇ ਸੂਈ ਹੋਈ ਹੈ ਵੀਰੇ।
ਤੀਜੀ ਆ ਜੀ।
ਹਾਂਜੀ।
ਬੱਚਾ ਹੈਗਾ ਇਹਦਾ ਜੀ?
ਬੱਚਾ ਇਹਦਾ ਮਰ ਗਿਆ ਜੀ।
ਅੱਛਾ, ਬੱਚਾ ਐਕਸਪਾਇਰ ਹੈ।
ਹਾਂਜੀ।
ਓਕੇ, ਤਾਂ ਦੁੱਧ ਹੁਣ ਇਸ ਟਾਈਮ ਕਿੰਨਾ ਹਾਜ਼ਰ ਹੈ ਜੀ?
ਦੁੱਧ ਦੇ ਥੱਲੇ ਸਾਢੇ ਨੌ ਲੀਟਰ ਹਾਜ਼ਰ ਹੈ ਜੀ।
ਸਾਢੇ ਨੌ ਦੋਨੋਂ ਟਾਈਮਾਂ ਦਾ।
ਹਾਂਜੀ। ਬਾਕੀ ਮਿਲਦੀ ਥਾਪੀ ਤੇ ਵਧੀਆ ਐਨ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਪੌਣੇ ਕੁ ਪੰਜ ਇੱਕ ਟਾਈਮ ਦਾ ਮੰਨ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਰੇਟ ਕਿੰਨਾ ਕਰਦੇ ਹੋ?
ਰੇਟ ਇਹਦਾ ਪਝੱਤਰ ਹਜ਼ਾਰ ਕਰਦੇ ਆ।
ਪਝੱਤਰ ਕਰ ਰਹੇ ਹੋ?
ਹਾਂਜੀ।
ਇਹ ਤਾਂ ਮੰਡੀ ਵਾਲਾ ਰੇਟ ਹੁੰਦਾ ਨਾ, ਮੰਗਣ ਵਾਲਾ।
ਹਾਂਜੀ ਹਾਂਜੀ ਹਾਂਜੀ।
ਛੱਡਣ ਵਾਲਾ ਰੇਟ, ਸੇਲ ਕਰਨ ਵਾਲਾ ਕਿੰਨਾ ਹੈ ਜੀ?
ਪੈਂਹਠ ਦੀ ਦੇ ਦਾਂਗੇ ਜੀ।
ਪੈਂਹਠ ਦੀ, ਪੈਂਹਠ ਦੀ।
ਹਾਂਜੀ।
ਮਾਨ ਸਨਮਾਨ ਹੋਰ ਵੀ ਹੋ ਜਾਊਗਾ।
ਹਾਂ, ਚਲੋ ਮੌਕੇ 'ਤੇ ਹੋ ਜਾਂਦਾ ਜੀ।
ਓਕੇ, ਕੀ ਨਾਮ ਆ ਜੀ ਆਪਣਾ?
ਚਰਨਜੀਤ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਨਾਗਰਾ ਜੀ।
तो जिला कौन सा है?
ਸੰਗਰੂਰ ਜੀ।
संगरूर से हो।
ਹਾਂਜੀ।
Mobile number?
ਅਠਾਨਵੇਂ ਸੱਤ ਸੌ ਸਤਾਹਠ ਬਾਰਾਂ ਤਿੰਨ ਸੌ ਬੱਤੀ ਜੀ।
ਓਕੇ, ਧੰਨਵਾਦ ਜੀ। ਕਿਸਾਨ ਦੋਸਤੋ, ਅੱਗੇ ਇੱਕ ਮੱਝ ਹੋਰ ਤੁਹਾਨੂੰ ਦਿਖਾਈ ਜਾਂਦੇ, ਬਹੁਤ ਸ਼ਾਨਦਾਰ ਤਾਜੀ ਸੂਈ ਹੋਈ ਆ। ਦੇਖ ਸਕਦੇ ਹੋ ਥਣਾਂ ਦੀ ਕੁਆਲਿਟੀ, ਅਡਰ ਦਾ ਸਾਈਜ਼, ਬਹੁਤ ਸ਼ਾਨਦਾਰ ਮੱਝ ਆ ਜੀ। ਜਾਣਕਾਰੀ ਬਾਈ ਤੋਂ ਲੈ ਕੇ ਸ਼ੇਅਰ ਕਰਾਂਗੇ। ਪੂਰੇ ਗੈਪ 'ਚ, ਸਪੇਸ 'ਚ ਥਣਾਂ ਦੀ ਕੁਆਲਿਟੀ ਆ, ਦੇਖ ਸਕਦੇ ਤੁਸੀਂ। ਲਿਓ ਜੀ ਲਿਓ, ਬਹੁਤ ਚੰਗੀ ਮੱਝ ਦਿਖਾ ਰਿਹਾ ਜੀ। ਅੱਖਾਂ ਥੋੜ੍ਹੀਆਂ ਨੀਲੀ ਰਾਵੀ ਚ ਆ, ਮੱਥਾ ਥੋੜ੍ਹਾ ਜਿਹਾ ਨੀਲੀ ਰਾਵੀ ਚ, ਮੱਝ ਦੁੱਧ ਵਾਲੀ ਆ ਜੀ। ਜਾਣਕਾਰੀ ਬਾਈ ਜੀ ਤੋਂ ਲੈ ਕੇ ਸ਼ੇਅਰ ਕਰਾਂਗੇ ਰੇਟ ਦੀ ਔਰ ਬਾਈ ਜੀ ਦੇ ਐਡਰੈਸ ਬਾਰੇ। ਦੇਖ ਸਕਦੇ ਹੋ ਤੁਸੀਂ। ਕੱਟੀ ਕੱਟਾ ਪਿੱਛੇ
ਕੱਟਾ ਜੀ।
तो सामने देख सकते हो जी, मेल काफ पटड़ा है, बिल्कुल शांत।
ਬਿਲਕੁਲ ਛਾਂ ਤੇ ਠੰਡੀ ਸੀਲ ਮੱਝ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੰਨੀਆਂ ਮੱਝਾਂ ਲੈ ਕੇ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਦੋ ਮੱਝਾਂ ਲੈ ਕੇ ਆਏ ਜੀ ਅੱਜ।
ਦੋ ਲੈ ਕੇ ਆਏ ਸੀ।
ਹਾਂਜੀ
ਓਕੇ, ਤੋ ਪਹਿਲਾ ਨੰਬਰ ਜਿਹੜੀ ਮੱਝ ਦਿਖਾ ਰਹੇ ਹੋ, ਕਿਹੜੇ ਸੂਏ 'ਚ ਸੂਈ ਆ ਜੀ?
ਹਾਂਜੀ, ਤੀਜਾ ਸੂਆ ਸੂਈ ਹੈ ਜੀ।
ਤੀਜਾ।
ਹਾਂਜੀ, ਦੁੱਧ ਪੰਦਰਾਂ ਲੀਟਰ ਤਿਆਰ ਹੈ ਜੀ।
ਦੁੱਧ ਕਿੰਨਾ ਜੀ ਥੱਲੇ ਤੇ? ਪੰਦਰਾਂ, ਸਾਢੇ ਸੱਤ ਇੱਕ ਟਾਈਮ ਦਾ ਕੱਢਦੀ ਆ। ਠੀਕ ਆ, ਠੀਕ ਆ ਜੀ, ਸੱਤ ਦਿਨ ਦੀ ਹਫ਼ਤੇ ਦੀ ਸੂਈ ਆ।
ਹਾਂਜੀ, ਸੱਤਵਾਂ ਦਿਨ ਸੂਈ ਨੂੰ ਹੈ ਜੀ। ਹਾਂਜੀ,
ਰੇਟ ਕੀ ਆਪਾਂ ਕਰਦੇ ਆ ਜੀ?
ਰੇਟ ਆਪਾਂ ਡੇਢ ਲੱਖ ਰੁਪਈਆ ਕਰਿਆ ਜੀ।
ਡੇਢ ਲੱਖ ਕਰਦੇ ਹੋ ਮੰਡੀ ਵਾਲਾ ਰੇਟ।
ਹਾਂਜੀ,
ਕਿੰਨੇ ਕੁ ਦੀ ਸੇਲ ਕਰ ਦਿਓਗੇ ਲਾਸਟ?
ਇੱਕ ਚਾਲੀ ਦੀ ਕਰ ਦਿਆਂਗੇ ਜੀ।
ਇੱਕ ਚਾਲੀ ਦੀ।
ਹਾਂਜੀ, ਹਾਂ, ਹੋ ਜੂਗਾ ਜੀ।
ਮਾਨ ਸਨਮਾਨ ਹੋਰ ਵੀ ਹੋ ਜਾਊਗਾ। ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ,
ਸੁਖਦੀਪ ਜੀ। ਗਾਮ ਪਿੰਡ ਕੌਣ ਸਾ ਹੈ, ਜ਼ਿਲ੍ਹਾ ਕਿਹੜਾ ਆ ਗਿਆ ਜੀ?
ਪਿੰਡ ਭੰਮੇ ਕਲਾਂ ਜੀ, ਜ਼ਿਲ੍ਹਾ ਮਾਨਸਾ ਜੀ।
ਆਪਣਾ ਮੋਬਾਈਲ ਨੰਬਰ ਕਿੰਨਾ ਜੀ?
ਆਪਣਾ ਬਾਹਠ ਅੱਠ ਸੌ ਅੱਠ ਜੀ, ਚੁਹੱਤਰ ਅੱਠ ਸੌ ਬਾਨਵੇਂ ਜੀ।
ਓਕੇ, ਧੰਨਵਾਦ। ਅੱਗੇਲੀ ਮੱਝ ਇੱਕ ਹੋਰ ਇਸੇ ਬਾਈ ਜੀ ਦੀ ਆ, ਬਹੁਤ ਸੋਹਣੀ ਮੱਝ ਆ, ਦੇਖ ਸਕਦੇ ਤੁਸੀਂ। ਥਣਾਂ ਦੀ ਕੁਆਲਿਟੀ ਬਹੁਤ ਹੀ ਚੰਗੀ, ਸਪੇਸ ਦੇ ਵਿੱਚ ਥਣਾਂ ਦੀ ਕੁਆਲਿਟੀ ਆ, ਪਿੱਠ ਪੁੱਟਾ, ਹਾਈਟ ਲੈਂਥ ਬਹੁਤ ਸੋਹਣੀ ਆ। ਲਿਓ ਜੀ ਲਿਓ। ਕੱਦ ਕਾਠ ਦੇਖ ਸਕਦੇ ਹੋ ਤੁਸੀਂ, ਥਣਾਂ ਦੀ ਕੁਆਲਿਟੀ, ਫੇਸ ਕੁਆਲਿਟੀ, ਬਿਲਕੁਲ ਛੋਟਾ ਸਿੰਗ। ਜਾਣਕਾਰੀ ਬਾਈ ਜੀ ਤੋਂ ਲੈ ਕੇ ਸ਼ੇਅਰ ਕਰਾਂਗੇ, ਦੇਖ ਸਕਦੇ ਹੋ ਤੁਸੀਂ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦੇਣੀ, ਲਾਈਕ ਕਮੈਂਟ ਕਰਕੇ ਦੱਸਣਾ। ਤੁਹਾਨੂੰ ਪਸ਼ੂ ਮੰਡੀ ਮਾਨਸਾ ਦੀ ਵੀਡੀਓ ਦਿਖਾਈ ਜਾਂਦੇ ਆ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਈ ਜੀ ਦੂਜਾ ਨੰਬਰ ਝੋਟੀ ਜਿਹੜੀ ਦਿਖਾਈ ਜਾਂਦੇ ਹੋ, ਇਹ ਕਿਹੜੇ ਸੂਏ ਸੂਈ ਆ ਜੀ ਸਾਹਮਣੇ ਵਾਲੀ?
ਹਾਂਜੀ ਬਾਈ ਜੀ, ਇਹ ਪਹਿਲਾ ਸੂਆ ਸੂਈ ਹੈ ਜੀ।
ਪਹਿਲਾ ਸੂਆ,
ਹਾਂਜੀ, ਗਿਆਰਾਂ ਲੀਟਰ ਦੁੱਧ ਤਿਆਰ ਹੈ ਜੀ ਇਹਦੇ ਥੱਲੇ।
ਗਿਆਰਾਂ ਲੀਟਰ ਤਿਆਰ ਹੈ।
ਹਾਂਜੀ, ਅੱਠ ਅੱਠ ਦਿਨਾਂ ਦੀ ਸੂਈ ਹੈ ਜੀ।
ਓਕੇ, ਕਿੰਨ ਅੱਠ ਦਿਨਾਂ ਦੀ ਸੂਈ ਆ।
ਹਾਂਜੀ,
ਪਿੱਛੇ ਕੱਟੀ ਜਾਂ ਕੱਟੜਾ?
ਕੱਟੀ ਹੈ ਜੀ।
ਕੱਟੀ ਆ।
ਹਾਂਜੀ,
ਤਾਂ ਦੋਸਤੋ ਸਾਹਮਣੇ ਉਹ ਦੇਖ ਸਕਦੇ ਹੋ ਤੁਸੀਂ, ਫੀਮੇਲ ਕਾਪ ਕੱਟੀ ਆ ਜੀ ਥੱਲੇ ਦੇ ਮੱਝ ਦੇ। ਬਹੁਤ ਸੋਹਣੀ ਝੋਟੀ ਆ, ਪਹਿਲੇ ਸੂਏ ਵਾਲੀ, ਬਿਲਕੁਲ ਠੰਡੀ ਸੀਲ ਆ। ਰੇਟ ਕੀ ਕਰਦੇ ਹੋ ਜੀ?
ਇਹਦਾ ਇੱਕ ਲੱਖ ਪੱਚੀ ਹਜ਼ਾਰ ਰੇਟ ਕਰਿਆ ਜੀ।
ਇੱਕ ਲੱਖ ਪੱਚੀ ਬਾਜ਼ਾਰ ਵਾਲਾ, ਮੇਲੇ ਵਾਲਾ ਮੰਗਦੇ ਹੋ।
ਹਾਂਜੀ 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 ਹਾਂਜੀ, ਸੇਲ ਇੱਕ ਪੰਦਰਾਂ ਹੀ ਦੇ ਦਿਆਂਗੇ ਜੀ।
ਸੇਲ ਕਰਨ ਵਾਲਾ ਰੇਟ ਕਿਹੜਾ ਜੀ? ਇੱਕ ਪੰਦਰਾਂ ਦੀ।
ਹਾਂਜੀ, ਹੋ ਜੂਗਾ ਜੀ, ਹੋ ਜੂਗਾ।
ਕੁਛ ਨਾ ਕੁਛ ਮਾਨ ਸਨਮਾਨ ਹੋਰ ਵੀ ਹੋ ਜਾਊਗਾ। ਠੀਕ ਆ ਜੀ। ਤੇ ਲਾਸਟ 'ਚ ਆਪਣਾ ਨਾਮ, ਐਡਰੈਸ ਔਰ ਮੋਬਾਈਲ ਨੰਬਰ ਦੱਸਿਓ।
ਹਾਂਜੀ ਹਾਂਜੀ, ਬਾਹਠ ਅੱਠ ਸੌ ਅੱਠ ਜੀ ਮੋਬਾਈਲ ਨੰਬਰ, ਚੁਹੱਤਰ ਅੱਠ ਸੌ ਬਾਨਵੇਂ ਜੀ।
ਹਾਂਜੀ, ਪਿੰਡ ਜੀ,
ਪਿੰਡ ਭੰਮੇ ਕਲਾਂ ਜੀ, ਜ਼ਿਲ੍ਹਾ ਮਾਨਸਾ।
ਨਾਂ ਆਪਣਾ ਜੀ?
ਸੁਖਦੀਪ ਸਿੰਘ ਜੀ।
ਓਕੇ, ਧੰਨਵਾਦ ਜੀ। ਦੋਸਤੋ ਦੇਖ ਸਕਦੇ ਹੋ ਬਹੁਤ ਚੰਗੀਆਂ ਮੱਝਾਂ ਬਾਈ ਜੀ ਕੋਲੇ। ਤੁਹਾਨੂੰ ਜਿਹੜੀ ਮੱਝ ਪਸੰਦ ਆਊਗੀ ਤੇ ਬਾਈ ਜੀ ਨਾਲ ਬਾਤਚੀਤ ਕਰ ਸਕਦੇ ਹੋ ਜੀ। ਤਾਂ ਦੋਸਤੋ ਅੱਗੇ ਵਾਲੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣੇ, ਬਹੁਤ ਸੋਹਣੀ ਮੱਝ ਪਸ਼ੂ ਮੰਡੀ ਮਾਨਸਾ ਦੇ ਵਿੱਚ ਬਾਈ ਜੀ ਹਰੀ ਸੇਲ ਕਰਨ ਲਈ ਲੈ ਕੇ ਆਏ ਹੋਏ ਆ। ਬਹੁਤ ਚੰਗੀ ਮੱਝ ਆ ਜੀ, ਛੋਟਾ ਸਿੰਗ, ਕੁਆਲਿਟੀ ਦੇਖ ਸਕਦੇ ਹੋ। ਥਣਾਂ ਦੀ ਕੁਆਲਿਟੀ ਤੁਹਾਨੂੰ ਦਿਖਾਉਣੇ ਆ ਨੇੜਿਓਂ।
ਪਿੰਡ ਕੋਟਲੀ।
ਜਾਣਕਾਰੀ ਬਾਈ ਜੀ ਤੋਂ ਲੈ ਕੇ ਸ਼ੇਅਰ ਕਰਾਂਗੇ। ਪਿੱਛੇ ਦੇ ਕੱਟਾ ਜੀ ਦੇਖ ਸਕਦੇ ਤੁਸੀਂ, ਕੱਟੀ ਆ, ਪਿੱਛੇ ਦੇ ਕੱਟੀ ਆ ਜੀ, ਦੇਖ ਸਕਦੇ ਤੁਸੀਂ।
ਕੱਟੀ ਆ, ਕੱਟੀ ਕੱਟੀ। ਡੇਢ ਮਹੀਨੇ ਦੀ ਸੂਈ ਹੈ, ਗਿਆਰਾਂ ਲੀਟਰ ਦੁੱਧ।
ਬਹੁਤ ਸੋਹਣੀ ਮੱਝ ਆ, ਦੁੱਧ ਵਾਲੀ ਮੱਝ ਤੁਹਾਨੂੰ ਦਿਖਾ ਰਿਹਾ, ਦੇਖ ਸਕਦੇ ਤੁਸੀਂ। ਜਾਣਕਾਰੀ ਬਾਈ ਜੀ ਤੋਂ ਲੈ ਕੇ ਸ਼ੇਅਰ ਕਰਾਂਗੇ।
ਇਹ ਘਰ ਜੀ
ਕਿੰਨੀਆਂ ਮੱਝਾਂ ਲੈ ਕੇ ਆਏ ਹੋ ਜੀ?
ਇੱਕੋ ਹੀ ਲੈ ਕੇ ਆਏ ਆ ਜੀ।
ਇੱਕ ਹੀ?
ਹਾਂਜੀ,
ਠੀਕ ਆ। ਇਹ ਕਿਹੜੇ ਸੂਏ ਸੂਈ ਹੋਈ ਆ ਜੀ? ਪਹਿਲੇ ਸੂਏ ਸੂਈ ਆ।
ਪਹਿਲੇ ਗਿਆਰਾਂ ਲੀਟਰ ਅੱਜ।
ਦੁੱਧ ਕਿੰਨਾ ਕੁ ਜੀ ਥੱਲੇ ਦੇ? ਗਿਆਰਾਂ।
ਬਿਲਕੁਲ ਸਹੀ ਆ ਗਿਆਰਾਂ।
ਹਾਂਜੀ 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 ਤੋਲ ਕੇ।
ਜਮਾਂ ਸਹੀ ਜੀ, ਸਹੀ ਸਹੀ।
ਕਿੰਨੇ ਕੁ ਦਿਨ ਦੀ ਸੂਈ ਆ?
ਡੇਢ ਮਹੀਨੇ ਦੀ।
ਡੇਢ ਮਹੀਨੇ ਦੀ ਆ ਜੀ।
ਹਾਂਜੀ।
ਅੱਗੇ ਗੱਭਣ ਤਾਂ ਨਹੀਂ ਹੋਈ?
ਨਹੀਂ ਜੀ।
ਠੀਕ ਆ ਜੀ। ਰੇਟ ਕੀ ਕਰਦੇ ਹੋ?
ਪਚਾਸੀ।
ਬਾਜ਼ਾਰ ਵਾਲਾ ਰੇਟ ਪਚਾਸੀ ਮੰਗਣ ਵਾਲਾ,
ਹਾਂ ਜੀ,
ਹਾਂਜੀ ਹਾਂਜੀ।
ਸੇਲ ਕਰਨ ਵਾਲਾ ਰੇਟ ਕੀ ਆ ਜੀ?
ਉਹ ਕੋਈ ਮੌਕਾ ਵੇਖ ਲਾਂਗੇ ਜੀ।
ਕਿੰਨਾ ਕੁ ਮਾਨਤਾਨ ਕਰ ਦੋਗੇ ਜੀ?
ਮਾਨਤਾਨ ਹੋ ਜੂਗਾ ਜੀ।
ਕਰ ਦਿਆਂਗੇ ਹਜ਼ਾਰ ਦੋ ਹਜ਼ਾਰ।
ਪਿੰਡ ਕਿਹੜਾ ਜੀ ਆਪਣਾ?
ਪਿੰਡ ਕੋਟਲੀ ਖੁਰਦ, ਜ਼ਿਲ੍ਹਾ ਬਠਿੰਡਾ।
ਠੀਕ ਆ ਜੀ। ਨਾਮ ਕੀ ਆਪਣਾ?
ਗੁਰਚਰਨ ਸਿੰਘ।
ਆਪਣਾ ਮੋਬਾਈਲ ਨੰਬਰ?
ਇਹ ਥੱਲੇ ਵਾਲਾ
ਸੋ ਦੋਸਤੋ, ਜਥੇਦਾਰ ਸਾਹਿਬ ਦਾ ਨੰਬਰ ਨੋਟ ਕਰ ਸਕਦੇ ਜੀ, ਛਿਆਨਵੇਂ ਚਾਰ ਸੌ ਪੈਂਹਠ ਤਰਵੰਜਾ ਦੋ ਸੌ ਪਚਾਨਵੇਂ।
ਥੱਲੇ।
ਕਿਸਾਨ ਦੋਸਤੋ, ਵੀਡੀਓ ਲਾਸਟ ਤੇ ਐਂਡ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜਲਦੀ ਮਿਲਾਂਗੇ ਅਗਲੀ ਵੀਡੀਓ 'ਚ ਨਵੀਂ ਮੰਡੀ 'ਚ ਨਵਿਆਂ ਫਾਰਮਾਂ ਤੇ। ਧੰਨਵਾਦ ਜੀ।